ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਦੇਖਣ ਵਾਲੇ ਸਾਰੇ ਭੈਣ ਭਰਾਵਾਂ, ਯਾਰਾਂ ਬੇਲੀਆਂ, ਵੱਡਿਆਂ ਛੋਟਿਆਂ ਰਿਸ਼ਤੇਦਾਰਾਂ, ਦੇਸ਼ਾਂ ਵਿਦੇਸ਼ਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਖੜ੍ਹੇ ਹਾਂ ਮਥੁਰਾ ਵਿਖੇ ਗੁਰਦੁਆਰਾ ਗੁਰੂ ਨਾਨਕ ਬਗੀਚੀ ਤੇ ਅੱਜ ਤਰੀਕ 23 ਤਰੀਕ 8ਵਾਂ ਮਹੀਨਾ ਸਾਲ 2025, ਸਮਾਂ ਸਵੇਰ ਦੇ 6:30 ਹੋ ਗਏ ਆ ਤੇ ਆਪਾਂ ਨਹਾ ਧੋ ਕੇ ਤਿਆਰ ਹਾਂ ਬਈ, ਤੇ ਸਮਾਨ ਆਪਣਾ ਪੈਕ ਹੋ ਗਿਆ ਤੇ ਆਪਾਂ ਗੁਰੂ ਮਹਾਰਾਜ ਤੋਂ ਲੈ ਕੇ ਥਾਪੜਾ ਤੇ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ। ਤੇ ਆਪਣਾ ਬਈ ਪਟਨਾ ਸਾਹਿਬ ਦਾ ਸਫ਼ਰ ਇੱਥੋਂ ਰਹਿ ਗਿਆ ਵਾ 880 ਕਿਲੋਮੀਟਰ ਤੇ ਅੰਦਾਜ਼ਾ ਹੈਗਾ ਵੀ ਆਪਾਂ ਪਹੁੰਚ ਜਾਂਗੇ 10 ਕੁ ਦਿਨਾਂ ਦੇ ਵਿੱਚ। ਤੇ ਬਾਕੀ ਗੁਰੂ ਮਹਾਰਾਜ ਦੀ ਕਿਰਪਾ ਬਣੀ ਰਹੇ ਤੇ ਤੁਸੀਂ ਵੀ ਨਾਲ ਨਾਲ ਦਰਸ਼ਨ ਕਰਦੇ ਰਹੋ। ਤੇ ਬਾਕੀ ਬਈ ਆਪਣੀ ਪੈਕਿੰਗ ਚੱਲੀ ਜਾਂਦੀ ਆ। ਇੱਧਰ ਆਪਾਂ ਬਈ ਛੋਲੇ ਵਗੈਰਾ ਭਿਉਂਤੇ ਸੀਗੇ, ਕਿਉਂਕਿ ਇਹ ਵੀ ਜ਼ਰੂਰੀ ਆ ਆਪਾਂ ਨੂੰ ਰਸਤੇ ਦੇ ਵਿੱਚ ਸਫ਼ਰ ਕਰਦੇ ਕਰਦੇ ਨਾਲ ਨਾਲ ਤਾਕਤ ਦੀ ਵੀ ਲੋੜ ਆ।
ਇਸ ਸਮੇਂ ਤੁਸੀਂ ਜੋ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਗੁਰੂ ਨਾਨਕ ਬਗੀਚੀ ਮਥੁਰਾ ਵਿਖੇ। ਗੁਰੂ ਨਾਨਕ ਦੇਵ ਜੀ ਆਪਣੀ ਉਦਾਸੀ ਯਾਤਰਾ ਸਮੇਂ ਮਰਦਾਨਾ ਜੀ ਦੇ ਨਾਲ ਮਥੁਰਾ ਪਹੁੰਚੇ ਤਾਂ ਉਹ ਗੁਰੂ ਘਾਟ ਰੁਕੇ ਤੇ ਜਮਨਾ ਦਾ ਪਾਣੀ ਜ਼ਿਆਦਾ ਚੜ੍ਹਨ ਕਰਕੇ ਗੁਰੂ ਜੀ ਇਸ ਜਗ੍ਹਾ 'ਤੇ ਆਏ ਤਾਂ ਸੰਗਤਾਂ ਨੇ ਕਿਹਾ ਵੀ ਇਸ ਜਗ੍ਹਾ ਦਾ ਪਾਣੀ ਖਾਰਾ ਵਾ, ਤਾਂ ਗੁਰੂ ਜੀ ਨੇ ਮਰਦਾਨਾ ਨੂੰ ਪਾਣੀ ਦੀ ਬਾਲਟੀ ਕੱਢਣ ਵਾਸਤੇ ਖੂਹ 'ਚੋਂ ਕਿਹਾ ਤੇ ਜਦੋਂ ਖੂਹ 'ਚੋਂ ਪਾਣੀ ਦੀ ਬਾਲਟੀ ਕੱਢੀ ਤਾਂ ਖੂਹ ਦਾ ਪਾਣੀ ਮਿੱਠਾ ਸੀਗਾ ਤੇ ਉਹ ਪਾਣੀ ਵੀ ਅੱਜ ਤੱਕ ਇੱਥੇ ਮਿੱਠਾ, ਤੇ ਅਸੀਂ ਵੀ ਮਤਲਬ ਪਾਣੀ ਪੀ ਕੇ ਵੇਖਿਆ ਵੀ ਪਾਣੀ ਬੜਾ ਮਿੱਠਾ ਵਾ। ਇਹ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ। ਬਾਕੀ ਆਪਾਂ ਫੋਟੋਆਂ ਨਾਲ ਅਟੈਚ ਕਰ ਦਿੱਤੀਆਂ ਵੀ ਜੇ ਇਤਿਹਾਸ ਪੜ੍ਹਨ ਦੇ ਵਿੱਚ ਕੋਈ ਗਲਤੀ ਮਲਤੀ ਹੋ ਜਾਂਦੀ ਆ ਤਾਂ ਅਣਜਾਣ ਬੱਚੇ ਸਮਝ ਕੇ ਮਾਫ ਕਰਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਤੁਸੀਂ ਇਸ ਪਵਿੱਤਰ ਖੂਹ ਦੇ ਦਰਸ਼ਨ ਕਰ ਸਕਦੇ ਹੋ। ਇਹ ਉਹ ਖੂਹ ਸੀਗਾ ਜਿਸ ਵਿੱਚੋਂ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਕਹਿਣ 'ਤੇ ਪਾਣੀ ਦੀ ਬਾਲਟੀ ਕੱਢੀ ਸੀ, ਜੋ ਜਲ ਮਿੱਠਾ ਨਿਕਲਿਆ ਸੀਗਾ। ਕਰੋ ਜੀ ਦਰਸ਼ਨ ਮਹਾਰਾਜ। ਆਪਾਂ ਬਾਬਾ ਸੋਹਣ ਸਿੰਘ ਜੀ ਉਹਨਾਂ ਨਾਲ ਗੱਲਬਾਤ ਕੀਤੀ ਸੀ, ਪਰ ਆਪਣੇ ਮਾਈਕ ਦੀ ਬੈਟਰੀ ਲੋ ਹੋਣ ਕਰਕੇ ਵੀ ਆਵਾਜ਼ ਨਹੀਂ ਆਈਗੀ। ਤੇ ਬਾਬਾ ਜੀ ਨੂੰ ਮਿਲ ਕੇ ਵਧੀਆ ਲੱਗਿਆ। ਬਾਬਾ ਜੀ ਪਿਛਲੇ 40 ਸਾਲ ਤੋਂ ਇੱਥੇ ਸੇਵਾ ਕਰਦੇ ਨੇ ਤੇ ਬਾਬਾ ਜੀ ਕਹਿੰਦੇ ਵੀ ਮਤਲਬ ਕੋਈ ਵੀ ਇੱਥੇ ਆ ਸਕਦਾ ਤੇ ਰਹਿ ਸਕਦਾ। ਤੇ ਮਾਤਾ ਜੀ ਨੇ ਆਪਣੀ ਬੜੀ ਸੇਵਾ ਕੀਤੀ। ਇੱਥੇ ਹੋਰ ਤਾਂ ਕੋਈ ਮਤਲਬ ਵੀ ਲੰਗਰ ਪ੍ਰਸ਼ਾਦਾ ਬਣਾਉਣ ਵਾਸਤੇ ਹੈ ਨਹੀਂ, ਤੇ ਮਾਤਾ ਜੀ ਬਾਬਾ ਜੀ ਦੇ ਮਤਲਬ ਵਾਈਫ ਉਹੀ ਇੱਥੇ ਪ੍ਰਸ਼ਾਦਾ ਪਾਣੀ ਬਣਾਉਂਦੇ। ਸਵੇਰੇ ਵੀ ਬਈ ਆਪਾਂ ਨੂੰ ਉਹਨਾਂ ਨੇ ਚਾਹ ਪਾਣੀ ਵਧੀਆ ਪਿਆਇਆ ਤੇ ਰਾਤ ਨੂੰ ਵੀ ਰੋਟੀ ਪਾਣੀ ਬਾਬਾ ਜੀ ਨੇ ਆਪ ਆਵਾਜ਼ ਮਾਰ ਕੇ ਆਪਾਂ ਨੂੰ ਦਿੱਤੀ। ਤੇ ਬਾਬਾ ਜੀ ਨੇ ਆਪਾਂ ਨੂੰ ਪਹਿਲੇ ਬੋਲ 'ਤੇ ਇੱਥੇ ਰਹਿਣ ਵਾਸਤੇ ਜਗ੍ਹਾ ਦਿੱਤੀ ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਆਗਰਾ ਦਿੱਲੀ ਜਾਣ ਵਾਸਤੇ ਬਈ ਰਸਤਾ ਇੱਧਰ ਸਿੱਧਾ ਵਾ। ਇੱਥੋਂ ਆਪਾਂ ਹਾਈਵੇ ਚੜ੍ਹ ਕੇ ਤੇ ਅੱਗੇ ਆਪਾਂ ਆਗਰਾ ਨੂੰ ਚੱਲਦੇ ਆਂ ਜੀ। ਤੇ ਬਾਬਾ ਜੀ ਦਾ ਸੁਭਾਅ ਬਹੁਤ ਵਧੀਆ ਲੱਗਿਆ ਵਾ ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਗੁਰੂ ਮਹਾਰਾਜ ਤੋਂ ਲੈ ਕੇ ਥਾਪੜਾ ਹੁਣ ਬਈ ਆਪਾਂ ਚੱਲਦੇ ਆਂ ਅੱਗੇ ਨੂੰ।
ਗੁਰਦੁਆਰਾ ਬਗੀਚੀ ਸਾਹਿਬ ਤੋਂ ਬਾਅਦ ਵੀ ਆਪਾਂ ਇਸ ਸ਼ਹਿਰ ਦੇ ਹੋਰ ਇਤਿਹਾਸਿਕ ਗੁਰਦੁਆਰਾ ਗੁਰੂ ਤੇਗ ਬਹਾਦਰ ਜੀ ਦੇ ਨਾਲ ਜੁੜਿਆ ਹੋਇਆ ਜੋ ਉੱਥੇ ਪਹੁੰਚੇ ਸੀ ਤੇ ਆਜੋ ਤੁਹਾਨੂੰ ਕਰਾਉਂਦੇ ਆ ਦਰਸ਼ਨ ਬਈ ਤੇ ਇੱਥੇ ਮੱਥਾ ਟੇਕਦੇ ਆ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਬਾਕੀ ਵੀ ਇਸ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਆਪਾਂ ਇਸ ਦੇ ਵਿੱਚ ਅਟੈਚ ਕਰ ਦਿੱਤਾ ਤੇ ਤੁਸੀਂ ਬਈ ਵੀਡੀਓ ਨੂੰ ਪਾਉਜ਼ ਕਰਕੇ ਤੇ ਪੜ੍ਹ ਸਕਦੇ ਹੋ। ਬਾਕੀ ਆਪਾਂ ਹੁਣ ਅੱਗੇ ਦਾ ਸਫ਼ਰ ਸਟਾਰਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕੀਤੇ ਗੁਰੂ ਤੇਗ ਬਹਾਦਰ ਜੀ, ਜੋ ਸਿੱਖਾਂ ਦੇ ਨੌਵੇਂ ਪਾਤਸ਼ਾਹ ਸੀ, ਉਹਨਾਂ ਦੇ ਨਾਲ ਜੁੜਿਆ ਹੋਇਆ ਇਤਿਹਾਸ। ਗੁਰੂ ਤੇਗ ਬਹਾਦਰ ਜੀ ਧਰਮ ਯਾਤਰਾ ਦੌਰਾਨ ਇੱਥੇ ਆਏ ਤੇ ਇੱਥੋਂ ਦੇ ਲੋਕਾਂ ਨੂੰ ਔਰੰਗਜ਼ੇਬ ਬਾਦਸ਼ਾਹ ਜਿਹੜਾ ਸੀਗਾ ਉਹ ਧਰਮ ਪਰਿਵਰਤਨ ਲਈ ਮਜਬੂਰ ਕਰਦਾ ਸੀ ਤੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਆਪਦੇ ਧਰਮ ਤੇ ਟਿਕੇ ਰਹਿਣ ਦੇ ਲਈ ਉਹਨਾਂ ਨੂੰ ਸਿੱਖਿਆ ਦਿੱਤੀ ਤੇ ਇਸ ਗੁਰਦੁਆਰੇ ਦੇ ਇਹੀ ਇਤਿਹਾਸ ਆ ਬਈ। ਤੇ ਹੁਣ ਆਪਾਂ ਬਈ ਅੱਗੇ ਚੱਲਦੇ ਹਾਂ ਇੱਥੋਂ ਤੇ ਤੁਹਾਨੂੰ ਦਿਖਾਉਣੇ ਆ ਅੱਗੇ ਦਾ ਸਫ਼ਰ। ਅੱਗੇ ਦਾ ਸਫ਼ਰ ਆਪਣਾ ਆਗਰਾ ਦਾ ਤੇ ਇਹੀ ਰੋਡ ਬਈ ਆਗਰਾ ਨੂੰ ਜਾਂਦਾ ਸਿੱਧਾ।
ਲਗਭਗ ਬਈ ਆਪਾਂ 28-30 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਹੁਣ ਆਪਾਂ ਇੱਥੇ ਰੁਕੇ ਸੀਗੇ ਚਾਹ ਪਾਣੀ ਬਣਾਉਣ ਵਾਸਤੇ। ਹੁਣ ਅੱਗੇ ਆਗਰਾ ਆਪਣਾ 30 ਕਿਲੋਮੀਟਰ ਰਹਿ ਗਿਆ ਵਾ ਤੇ ਉਹ ਆਪਾਂ 2 ਵਜੇ ਤੱਕ ਕਵਰ ਕਰ ਲਾਂਗੇ ਉਮੀਦ ਆ। ਬਾਕੀ ਮੌਸਮ ਵੀ ਬਈ ਵਧੀਆ ਹੋ ਗਿਆ ਵਾ, ਦੇਖ ਸਕਦੇ ਤੁਸੀਂ ਵਧੀਆ ਮਾਹੌਲ ਆ। ਕੋਈ ਅੱਜ ਗਰਮੀ ਹੈ ਨਹੀਂ ਗੀ, ਬਾਕੀ ਰੈਸਟ ਕੀਤੀ ਸੀਗੀ ਕੱਲ ਤੇ ਤਾਂ ਵੀ ਅੱਜ ਸਫ਼ਰ ਵਧੀਆ ਨਿਬੜ ਰਿਹਾ। ਥੋੜੇ ਟਾਈਮ ਦੇ ਵਿੱਚ ਹੀ ਆਪਾਂ ਵਾਹਵਾ ਵਾਟ ਕੱਢ ਲਈ ਆ। ਤੇ ਬਾਕੀ ਚਾਹ ਇੱਧਰ ਬਣੀ ਜਾਂਦੀ ਆ ਤੇ ਚਾਹ ਦੇ ਨਾਲ ਹੁਣ ਆਪਾਂ ਕਾਕੇ ਵਾਲੇ ਬਿਸਕੁਟ ਖਾਵਾਂਗੇ। ਤੁਸੀਂ ਵੀ ਬਈ ਸਾਰਿਆਂ ਨੇ ਖਾਧੇ ਹੀ ਹੋਣੇ ਇਹ, ਤੇ ਵਧੀਆ ਸਵਾਦ ਹੁੰਦੇ ਆ। ਖਾਣਾ ਪਾਣੀ ਤਾਂ ਰੋਟੀ ਹੋਊਗੀ, ਆਪਾਂ ਉੱਥੇ ਹੁਣ ਆਗਰਾ ਪਹੁੰਚ ਕੇ ਖਾਵਾਂਗੇ, ਕਿਉਂਕਿ ਹੁਣ ਸਾਈਕਲ ਦੱਬੀ ਚੱਲਾਂਗੇ ਰਾਹ ਦੇ ਵਿੱਚ, ਜੇ ਮੀਂਹ ਆ ਗਿਆ ਤਾਂ ਫਿਰ ਵੀ ਖੜਨਾ ਪਊਗਾ ਕਿਤੇ ਐਵੇਂ। ਤੇ ਚਲੋ ਬਈ ਬਣੇ ਰਹੋ ਸਫ਼ਰ ਦੇ ਨਾਲ, ਤੇ ਮਿਲਦੇ ਆ ਫਿਰ ਅੱਜ ਆਗਰਾ। 6 ਡੱਬੀਆਂ ਲਈਆਂ ਆਈਆਂ ਤੇ ਆਪਣੇ ਕੋਲੇ ਰਹਿ ਗਈਆਂ 4। ਪਤਾ ਨਹੀਂ ਬਈ ਕਿੱਧਰੋਂ ਆ ਗਏ ਇਹ, ਲੈ ਕੇ ਭੱਜ ਗਏ ਛਾਲ ਮਾਰ ਕੇ। ਫੜ ਓਏ। ਕਿਉਂ ਤੇਰੇ ਹਿੱਸੇ ਵੀ ਲਿਖੇ ਸੀਗੇ ਲੱਗਦਾ, ਨਹੀਂ ਤਾਂ ਇਹ ਪਿੱਛੇ ਰੁਕ ਕੇ ਚਾਹ ਬਣਾਉਣੀ ਸੀ ਬਈ, ਸੋਚਦੇ ਆ ਇੱਧਰ ਅੱਗੇ ਜਾਵਾਂਗੇ ਅੱਗੇ ਜਾਵਾਂਗੇ, ਪਰ ਇਹਨਾਂ ਦੇ ਹਿੱਸੇ ਚਾਹ ਲਿਖੀ ਆ, ਬਿਸਕੁਟ ਲਿਖੇ ਸੀਗੇ। ਚਲੋ ਕੋਈ ਨਾ ਬਈ। ਪਾਰਲੇ ਜੀ ਬਿਸਕੁਟ ਖਾਣ ਤੋਂ ਬਾਅਦ ਬਈ ਸਾਡੇ ਕੋਲ ਉਹਦੇ ਹੁਣ ਆਲੂ ਭੁਜੀਆ ਖਾਈ ਜਾਂਦਾ ਬੈਠਾ ਆਰਾਮ ਨਾਲ ਉਹਦੇ। ਪਤਾ ਨਹੀਂ ਕਿਹਦੇ ਤੋਂ ਖੋਹ ਖੋਹ ਕੇ ਲਿਆਉਂਦੇ ਆ। ਹੁਣ ਸਾਨੂੰ ਚਾਹ ਵੀ ਸਾਵਧਾਨੀ ਨਾਲ ਪੀਣੀ ਪੈਣੀ ਇੱਥੇ ਬਹਿ ਕੇ ਵੀ, ਪੂਰਾ ਧਿਆਨ ਰੱਖ ਕੇ।
ਚਾਹ ਬਣਾਉਣ ਵਾਲਾ ਪੰਗਾ ਵੀ ਉੱਥੇ ਅਸੀਂ ਗਲਤ ਥਾਂ ਤੇ ਲੈ ਲਿਆ ਸੀਗਾ, ਤੇ ਹੁਣ ਸਾਈਕਲ ਸੂਕਲ ਤੇ ਚਾਹ ਚੂਹ ਦਾ ਸਾਰਾ ਜੁਗਾੜਮੈਂਟ ਚੱਕ ਕੇ ਸਾਨੂੰ ਇੱਥੇ ਲਿਆਉਣਾ ਪੈ ਗਿਆ, ਕਿਉਂਕਿ ਨਹੀਂ ਤਾਂ ਮੈਨੂੰ ਲੱਗਦਾ ਇਹ ਚਾਹ ਵੀ ਸਾਡੇ ਤੋਂ ਖੋਹ ਕੇ ਲੈ ਜਾਂਦੇ, ਜਿਹੜੇ ਹਿਸਾਬ ਨਾਲ ਝਾਕਦੇ ਸਾਡੇ ਸੀ। ਹਜੇ ਵੀ ਇੱਧਰ ਫਿਰਦੇ ਆ ਉਮੀਦ ਚ, ਬਿਸਕੁਟ ਦਿਖਦੇ ਇਹਨਾਂ ਨੂੰ ਬਈ।
ਆਗਰਾ ਆ ਗਿਆ ਬਸ ਬਈ ਨੇੜੇ ਹੀ, ਤਾਜ ਮਹਿਲ ਆਗਰਾ ਕਾਨਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਆਪਾਂ 3.5 ਘੰਟੇ ਦੀ ਪੈਡਲਿੰਗ ਕਰਨ ਤੋਂ ਬਾਅਦ 51 ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਹੋਏ ਗੁਰਦੁਆਰਾ ਦੁੱਖ ਨਿਵਾਰਨ ਗੁਰੂ ਕਾ ਤਾਲ ਵਿੱਚ ਆਗਰਾ ਵਿਖੇ ਪਹੁੰਚੇ ਹਾਂ। ਤੇ ਹੁਣ ਬਈ ਆਪਾਂ ਇੱਥੇ ਰਹਿਣ ਸਹਿਣ ਲਈ ਕਮਰੇ ਦਾ ਪਤਾ ਕਰਦੇ ਹਾਂ। ਫਿਲਹਾਲ ਆਪਾਂ ਗਏ ਸੀਗੇ ਤੇ ਬਈ ਇੱਥੇ ਦਫ਼ਤਰ ਦੇ ਵਿੱਚ ਆਪਾਂ ਨੂੰ ਹਜੇ ਡਿਊਟੀ ਵਾਲੇ ਜਿਹੜੇ ਬਾਬਾ ਜੀ ਉਹ ਮਿਲੇ ਨਹੀਂਗੇ। ਦੇਖਦੇ ਹਾਂ ਬਈ ਕਮਰਾ ਮਿਲਦਾ ਕਿ ਨਹੀਂ। ਜੇ ਕਮਰਾ ਮਿਲਿਆ ਤਾਂ ਆਪਾਂ ਸਮਾਨ ਸਮੂਨ ਰੱਖ ਕੇ ਸਾਈਕਲ ਕਰਕੇ ਖਾਲੀ ਤੇ ਫਿਰ ਆਗਰਾ ਸ਼ਹਿਰ ਘੁੰਮਦੇ ਹਾਂ। ਕਰੋ ਦਰਸ਼ਨ ਜੀ ਗੁਰਦੁਆਰਾ ਸਾਹਿਬ ਦੇ। ਇੱਧਰ ਆਪਣੇ ਸਾਈਕਲ ਖੜੇ ਆ। ਆਪਾਂ ਆਗਰਾ ਆ ਗਏ ਸੀਗੇ ਤੇ ਆਪਾਂ ਬਾਬਾ ਜੀ ਕੋਲੇ ਰਿਕੁਐਸਟ ਕੀਤੀ ਵੀ ਅਸੀਂ ਪੰਜ ਤਖਤ ਯਾਤਰਾ ਕਰ ਰਹੇ ਹਾਂ ਜੀ, ਸਾਨੂੰ ਕਮਰਾ ਚਾਹੀਦਾ ਵਾ ਤੇ ਸਾਡੇ ਕੋਲ ਪੈਸੇ ਪੂਸੇ ਦੀ ਕਮੀ ਆ। ਤੇ ਵੈਸੇ ਤਾਂ ਕਮਰੇ ਦਾ ਰੇਟ ਵੀ ਨੌਨ ਏਸੀ ਦਾ 400 ਤੇ ਏਸੀ ਵਾਲੇ ਦਾ 800 ਸੀਗਾ। ਫਿਰ ਬਾਬਾ ਜੀ ਨੂੰ ਜਦੋਂ ਆਪਾਂ ਰਿਕੁਐਸਟ ਕੀਤੀ ਤੇ ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ ਵੀ ਤੁਸੀਂ ਯਾਤਰਾ ਤੇ ਆ, ਤੇ ਆਪਾਂ ਨੂੰ ਬਈ ਕਮਰਾ ਮਿਲ ਗਿਆ ਫ੍ਰੀ ਦੇ ਵਿੱਚ ਤੇ ਕਮਰਾ ਵਧੀਆ ਵਾ, ਪੱਖਾ ਚੱਲ ਰਿਹਾ ਤੇ ਬਾਕੀ ਕੋਈ ਹੈ ਤਾਂ ਬਿਨਾਂ ਏਸੀ ਤੋਂ, ਤੇ ਬਾਕੀ ਵਧੀਆ ਠੰਡਾ ਕਮਰਾ, ਕੋਈ ਦਿੱਕਤ ਨਹੀਂ। ਤੇ ਸਾਈਕਲ ਬਈ ਆਪਾਂ ਅੰਦਰ ਹੀ ਲੈ ਜਾਂਦੇ ਸੀਗੇ, ਸੇਫਟੀ ਆ। ਤੇ ਹੁਣ ਆਪਾਂ ਡਿਕੈਥਲਨ ਤੋਂ ਲੈਣਾ ਥੋੜ੍ਹਾ ਬਹੁਤਾ ਸਮਾਨ, ਲੰਗਰ ਪਾਣੀ ਛਕ ਕੇ ਤੇ ਆਪਾਂ ਸਮਾਨ ਲੈਣ ਜਾਵਾਂਗੇ ਬਈ। ਟਾਈਮ ਹੋ ਗਿਆ ਬਈ ਸ਼ਾਮ ਦੇ 6 ਵੱਜ ਗਏ ਆ ਤੇ ਆਪਾਂ ਆ ਕੇ ਬਈ 12-1 ਵਜੇ ਆ ਗਏ ਸੀਗੇ ਕਮਰਾ ਲੈ ਕੇ ਤੇ ਆਪਾਂ ਰੈਸਟ ਕਰਨ ਲੱਗ ਗਏ ਸੀਗੇ। ਪ੍ਰਸ਼ਾਦਾ ਵੀ ਆਪਾਂ ਸੁਬਾਹ ਦਾ ਛਕਿਆ ਨਹੀਂ ਸੀ, ਹੁਣ ਆਪਾਂ ਪ੍ਰਸ਼ਾਦਾ ਛਕਣ ਚੱਲਦੇ ਆਂ। ਪ੍ਰਸ਼ਾਦਾ ਛਕ ਕੇ ਇਸ ਤੋਂ ਬਾਅਦ ਵੀ ਆਪਾਂ ਸ਼ਹਿਰ ਦੇ ਵਿੱਚ ਦੇਖਦੇ ਆਂ ਕੀ ਕੀ ਆ ਤੇ ਗੇੜੇ ਗੂੜੇ ਕੱਢਦੇ ਆਂ, ਦੇਖਦੇ ਆਂ ਬਈ ਇੱਥੇ ਕੋਈ ਸਮਾਨ ਲੈਣਾ ਸੀ ਆਪਾਂ ਸਾਈਕਲ ਦਾ ਤੇ ਉਹ ਸਮਾਨ ਸਮੂਨ ਲੈਂਦੇ ਆਂ ਤੇ ਬਣੇ ਰਹੋ ਫਿਰ। ਪ੍ਰਸ਼ਾਦਾ ਪਾਣੀ ਖਾਣ ਤੋਂ ਬਾਅਦ ਵੀ ਆਪਾਂ ਆ ਗਏ ਸੀਗੇ ਡਿਕੈਥਲੋਨ। ਆਪਾਂ ਵੀ ਸਾਈਕਲਾਂ ਤੇ ਹੀ ਆ ਗਏ, 5 ਕਿਲੋਮੀਟਰ ਆਪਾਂ ਨੂੰ ਪਿਆ ਵਾ। ਤੇ ਲੋ ਵੀ ਹੁਣ ਦੇਖਦੇ ਆ ਸਮਾਨ, ਇਹ ਵੀ ਲਿਆਂਦਾ ਸਾਈਕਲ ਸਟੈਂਡ ਬਈ ਆਪਾਂ ਇੱਕ ਲਵਾ ਲਿਆ ਤੇ ਬਾਕੀ ਸਮਾਨ ਸਮੂਨ ਦੇਖਦੇ ਫਿਰਦੇ ਆ ਅਜੇ। ਸਮਾਨ ਥੱਲਾ ਪੂਰਾ ਹੀ ਹੈ ਇੱਥੇ। ਆ ਜਵਾਕਾਂ ਵਾਲਾ ਆ ਗਿਆ ਇੱਧਰ। ਡਿਕੈਥਲੋਨ ਚ ਬਈ ਗੇੜੇ ਗੂੜੇ ਕੱਢ ਕੇ ਇਸ ਤੋਂ ਬਾਅਦ ਆ ਗਏ ਆ ਜੂਡੀਓ ਚ। ਜੂਡੀਓ ਦੇ ਵਿੱਚੋਂ ਸਮਾਨ ਥੱਲਾ ਦੇਖਦੇ ਆ ਹੁਣ ਕੀ ਬਣਦਾ। ਆਹ ਵੈਸਟ ਲੈ ਲਈ ਸੀ ਬਈ ਆਪਾਂ, ਸੇਫਟੀ ਵਾਸਤੇ ਜ਼ਰੂਰੀ ਹੈ ਤੇ ਆਪਾਂ ਪਾ ਕੇ ਹੀ ਆਏ ਸਾਈਕਲ ਤੇ ਹੁਣ।
ਤੇ ਬਈ ਆਪਾਂ ਨੂੰ ਕੁਝ ਨਹੀਂ ਪਸੰਦ ਆਇਆ ਤੇ ਬਾਕੀ ਆਪਾਂ ਲੋਕ ਦੀ ਚਾਬੀ ਭੁੱਲੇ ਆਏ ਸੀਗੇ ਤੇ ਆਪਾਂ ਅੱਖਾਂ ਨੂੰ ਧੋਖਾ ਦੇਣਾ ਤੇ ਲੋਕ ਐਂ ਲਾਤਾ ਸੀਗਾ ਕੱਢ ਕੇ। ਆ ਬਾਈ ਦੇ ਕਾਰਨ ਮੈਂ ਚਾਬੀ ਚੱਕਦਾ ਨਹੀਂ ਨਾਲ ਇਹ। ਵੈਸੇ ਤੂੰ ਚੰਗਾ ਕੋਡ ਵਾਲਾ ਜਿੰਦਾ ਮੈਨੂੰ ਲੱਗਦਾ ਵਧੀਆ ਹੁੰਦਾ। ਇੱਧਰ ਸਾਰੇ ਮੋਲ ਹੀ ਆ ਹੁਣ। ਹੋਰ ਕਿਤੇ ਗੇੜਾ ਕੱਢੇ ਨੂੰ ਵੀ ਇੱਧਰ ਟ੍ਰੈਂਡਸ ਬਣਿਆ, ਕਦੇ ਉੱਧਰ ਦੇਖਿਆ ਉਹ। ਇਹਦੀਆਂ ਗਲੀਆਂ 'ਚ ਬਈ ਪਿੰਡਾਂ ਵਾਲਿਆਂ ਦੇ ਸਾਈਕਲ ਸ਼ੂਕਦੇ ਹੋਏ। ਆਇਓ ਤੁਹਾਨੂੰ ਦਿਖਾਉਣੇ ਆ ਬਾਜ਼ਾਰ ਤੇ ਖਾਣ ਪੀਣ ਦੀਆਂ ਚੀਜ਼ਾਂ ਕੀ ਕੀ ਇੱਥੇ ਵਧੀਆ ਫੇਮਸ ਮਿਲਦਾ। ਪੇਠਾ ਤਾਂ ਹੈਗਾ ਹੀ ਹੈਗਾ ਤੇ ਬਾਕੀ ਹੋਰ ਵੀ ਚੀਜ਼ਾਂ ਦੇਖਦੇ ਆ। ਪੇਠਾ ਤਾਂ ਸ਼ਾਇਦ ਕੱਲ੍ਹ ਨੂੰ ਟੇਸਟ ਕਰਾਂਗੇ ਆਪਾਂ, ਕੋਈ ਅੱਜ ਹੋਰ ਦੇਖਦੇ ਆ ਵੀ ਕੀ ਫੇਮਸ ਹੈ ਇੱਥੋਂ ਦਾ। ਤਾਂ ਬਈ ਆਪਾਂ ਨੂੰ ਕੋਈ ਖਾਣ ਨੂੰ ਮਿਲਿਆ ਨਹੀਂਗਾ ਤੇ ਬਰਗਰ ਕਿੰਗ ਆਪਾਂ ਨੂੰ ਦਿਸਿਆ ਸੀਗਾ ਤੇ ਇਹਦੇ ਆਪਣੇ ਇੱਕ ਇੱਕ ਬਰਗਰ ਨਾਲ ਕੋਈ ਬਣਨਾ ਨਹੀਂ ਸੀਗਾ ਤੇ ਆਪਾਂ ਦੋ ਦੋ ਬਰਗਰ ਲੈ ਲਏ ਆ। ਤੇ ਹੁਣ ਬਈ ਰੋਟੀ ਰਾਟੀ ਤਾਂ ਫਿਰ ਸ਼ਾਇਦ ਹੀ ਖਾਈਏ ਆਪਾਂ। ਤਾਂ ਪੇਠਾ ਆਪਣਾ ਬਚਪਨ ਦਾ ਹੀ ਫੇਵਰੇਟ ਸੀਗਾ ਤੇ ਐਂ ਨਹੀਂ ਪਤਾ ਵੀ ਜਿਹੜਾ ਪਿੰਡਾਂ 'ਚ ਆਪਣੇ ਆਉਂਦਾ ਸੀਗਾ ਵੀ ਉਹ ਆਗਰੇ ਦਾ ਸੀਗਾ ਤੇ ਕਿਹੜਾ ਸੀਗਾ। ਉਦੋਂ ਆਪਾਂ ਸੋਚਦੇ ਹੁੰਦੇ ਵੀ ਆਗਰੇ ਜਾਵਾਂਗੇ ਤੇ ਪੇਠਾ ਖਾਵਾਂਗੇ ਤੇ ਅੱਜ ਆਪਾਂ ਆਗਰੇ ਪਹੁੰਚ ਗਏ ਆ ਬਈ। ਤੇ ਇੰਨੇ ਤਰ੍ਹਾਂ ਦਾ ਪੇਠਾ ਵੀ ਇੱਥੇ ਚੈੱਕ ਕਰ ਸਕਦੇ ਹੋ ਤੁਸੀਂ। ਬਈ ਰੇਟ ਦੱਸੀ ਯਾਰ, ਇਹਦਾ ਕੀ ਰੇਟ ਆ? ਇਹਦਾ?
280, 260, 140।
ਇਹਦਾ? ਇਹ ਕਿਆ ਹੈ?
फ्रूट जेली पेठा है ये।
ਠੀਕ ਆ ਬਾਈ, ਦੇਖ ਲਓ ਬਾਈ, ਦੇਖ ਸਕਦੇ ਹੋ ਪੇਠਾ, ਬਹੁਤ ਤਰ੍ਹਾਂ ਦਾ ਪੇਠਾ, ਆਗਰਾ ਫੇਮਸ ਪੇਠਾ। ਦੇਖੋ ਬਈ ਸੰਗਤੋ, ਕਿਹੜਾ ਪੇਠਾ ਲਈਏ, ਤੈਨੂੰ ਕਿਹੜਾ ਪਸੰਦ ਆ ਇਹਨਾਂ ਚੋਂ? ਆਪਾਂ ਆਉਣ ਲੱਗੇ ਤੁਹਾਡੇ ਹੱਥ ਲਿਆਵਾਂਗੇ ਜੇ ਬਚ ਗਿਆ ਤਾਂ। ਪਰ ਵੈਸੇ ਮੈਨੂੰ ਲੱਗਦਾ ਆਹ ਬਚਣ ਨਹੀਂ ਦਿੰਦਾ ਤੇ ਬਾਕੀ ਗਰਮੀ ਵੀ ਨਹੀਂ ਬਚਣ ਦਿੰਦੀ ਗੀ। ਕਿਉਂ ਬਾਈ, ਕਿੰਨੇ ਦਿਨ ਕੱਢ ਜਾਂਦਾ ਇਹ? ਕਿੰਨੇ ਦਿਨ निकाल देता है ये पेठा, खराब नहीं होता?
ये होता है 10 दिन तक चलते हैं बस।
10 दिन तक चलता है, ठीक है। ये फ्रेश है अभी?
बस लास्ट। हाँ, फ्रेश है ये।
ठीक है, ऐसे ना हो कि हम ले जाएं वो ख़राब निकले।
ना ना, ऐसा ना होगा, खराब होगा तो वापस आ जाना, वापस वापस मिल जाएगा आपको।
ਠੀਕ ਹੈ, ਆਹ ਦੇਖ ਲਓ ਬਈ, ਬਦਾਮਾਂ ਵਾਲਾ ਪੇਠਾ ਦੇਖੋ ਬਈ,
ਕਾਜੂ ਕੂਜੂ ਫੁੱਲ ਲੱਗੇ ਹੋਏ ਆ ਵਧੀਆ।
ਦੇਖੋ ਬਈ ਘੈਂਟ ਪੇਠਾ ਪੂਰਾ ਯਾਰ। ਇੱਧਰ ਆਹ ਕਾਜੂਆਂ ਵਾਲਾ ਪੇਠਾ ਤੇ ਆਹ ਬਈ ਰਸਗੁੱਲੇ ਵਾਂਗੂ ਬਣਾਏ ਹੋਏ ਆ। ਹਾਂ, ਪੇਠੇ ਦੀ ਬਈ ਓਪਨਿੰਗ ਹੋ ਚੁੱਕੀ ਆ ਤੇ ਵਧੀਆ ਸਵਾਦ ਆ ਬਾਈ। ਇਹ ਡੱਬਾ ਆਪਾਂ ਨੂੰ 140 ਦਾ ਕਹਿੰਦਾ ਸੀਗਾ ਤੇ ਬਾਅਦ ਚ 120, ਤੇ ਬਾਈ ਆਪਾਂ ਨੂੰ ਕਹਿੰਦਾ ਚੱਲ ਤੁਸੀਂ ਪੰਜਾਬ ਤੋਂ ਆਏ ਆ ਵੀ 100 ਦਾ ਲਾ ਦਿੰਨੇ ਆ। ਤੇ ਆਹ ਬਾਈ ਆ ਤੇ ਬਾਈ ਨੇ ਆਪਾਂ ਨੂੰ ਇੰਸਟਾਗ੍ਰਾਮ ਤੇ ਫੋਲੋ ਵੀ ਕਰ ਲਿਆ ਦੋਨਾਂ ਜਣਿਆਂ ਨੂੰ ਤੇ ਬਾਈ ਦਾ ਧੰਨਵਾਦ। 40 ਰੁਪਏ ਰੇਟ ਵੀ ਘਟਾ ਲਿਆ। ਹਾਂ ਵੀ ਕੀ ਰਿਵਿਊ ਆ ਪੇਠੇ ਦੇ?
ਤਿੰਨਾਂ ਦਾ ਅਲੱਗ-ਅਲੱਗ ਟੇਸਟ ਆ।
ਵਧੀਆ ਨਾ, ਘੈਂਟ ਆਪਣੇ ਉਹਦੇ ਨਾਲੋਂ ਤਾਂ। ਉਹਦਾ ਨਿਰੀ ਖੰਡ ਹੁੰਦੇ ਬਈ ਜਿਹੜੇ ਆਪਣੇ ਆਉਂਦੇ ਆ। ਇਹ ਦੇਖੋ ਪੂਰਾ ਘੈਂਟ ਆ।
ਬਸ ਘਰੇ ਕਮਰੇ 'ਚ ਜਾ ਕੇ ਦੇਖਦੇ ਆ।
ਤੇ ਬਾਕੀ ਆਹ ਬਈ ਪਾਨ ਵਾਲਾ ਪੇਠਾ ਵੀ ਆ।
पान पेठा है, गुलाब लड्डू पेठा है।
ਠੀਕ ਆ ਬਈ। ਇਹਦੇ ਬਾਜ਼ਾਰਾਂ ਦੇ ਵਿੱਚ ਬਈ ਆਪਾਂ ਘੁੰਮ ਘੁਮਾ ਕੇ ਆ ਗਏ ਆ। ਪੇਠਾ ਪੂਠਾ ਵੀ ਆਪਾਂ ਟੇਸਟ ਕਰ ਲਿਆ ਤੇ ਡਿਕੈਥਲੋਨ ਤੋਂ ਆਪਾਂ ਸਮਾਨ ਲਿਆ ਸੀ ਸਾਈਕਲ ਵਾਸਤੇ, ਤੇ ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇੱਕ ਟੀ-ਸ਼ਰਟ ਲਈ ਆ ਬਈ ਆਪਾਂ ਆਹ, ਇੱਕ ਹੱਥਾਂ 'ਚ ਚੜਾਉਣ ਵਾਸਤੇ ਦਸਤਾਨੇ ਜਿਹੇ ਆ। ਇਹਦੇ ਨਾਲ ਇੱਕ ਤਾਂ ਗ੍ਰਿਪ ਜਿਹਾ ਬਣਿਆ ਰਹਿੰਦਾ, ਪਸੀਨਾ ਨਹੀਂ ਆਉਂਦਾ, ਹੱਥ ਤਿਲਕਦੇ ਰਹਿੰਦੇ ਨਹੀਂ ਤਾਂ। ਇੱਕ ਆਪਣੇ ਵੀ ਆਹ ਬਾਹਾਂ ਬਾਹਲੀਆਂ ਕਾਲੀਆਂ ਹੋ ਚੱਲੀਆਂ ਤੇ ਇਹ ਲਿਆ। ਇੱਕ ਰਾਤ ਨੂੰ ਸੇਫਟੀ ਵਾਸਤੇ ਵੈਸਟ ਲਈ ਆ, ਇਹ ਵੀ ਜ਼ਰੂਰੀ ਸੀ ਬਹੁਤ। ਲਾਈਟਾਂ ਲੂਟਾਂ ਬਈ ਇੱਥੇ ਮਿਲੀਆਂ ਨਹੀਂ, ਸਮਾਨ ਘੱਟ ਆ ਇੱਥੇ। ਇੱਕ ਆਪਾਂ ਆਹ ਕਵਰ ਲਿਆ ਐਪਲ ਦਾ। ਤੇ ਬਾਕੀ ਗੱਡੀ ਆਪਾਂ ਬਈ ਡਬਲ ਸਟੈਂਡ ਕਰਾਤੀ ਆ, ਕਿਉਂਕਿ ਜ਼ਿਆਦਾ ਭਾਰ ਕਰਕੇ ਡਿੱਗ ਪੈਂਦੀ ਹੈ। ਦੂਜਾ ਸਟੈਂਡ ਵੇਖ ਲਾ ਦਿਆਂਗੇ, ਪਰ ਜਿੰਨਾ ਟਾਈਮ ਲੱਗਿਆ ਲੱਗਿਆ ਰਹਿੰਦਾ, ਨਹੀਂ ਤਾਂ ਕਿੱਟ ਦੇ ਵਿੱਚ ਵੀ ਸੰਭਾਲਣਾ ਹੀ ਪਊਗਾ। ਤੇ ਬਾਕੀ ਵੀ ਆਪਾਂ ਹੁਣ ਛਕ ਛਕਾ ਲਿਆ ਸੀਗਾ ਬਾਹਰ ਨਹੀਂ, ਤੇ ਲੰਗਰ ਤਾਂ ਹੁਣ ਆਪਾਂ ਨਹੀਂ ਛਕਦੇ। ਤੇ ਐਕਸਟੈਂਸ਼ਨ ਵੀ ਲੈ ਲਿਆ ਸੀਗਾ, ਤੇ ਇਹ ਆਪਣੀ 200 ਦਾ ਪਿਆ ਬਈ। ਕਹਿੰਦਾ ਵੀ ਊਂ 300 ਦਾ ਦਿੰਨੇ ਆ ਤੇ ਚੱਲ ਤੁਹਾਨੂੰ 200 ਦਾ ਦੇ ਦਿੰਨੇ ਵੀ ਤੁਸੀਂ ਯਾਤਰਾ ਤੇ ਆ। ਇਹਦਾ ਆਪਾਂ ਨੂੰ ਬਹੁਤ ਸੌਖ ਆ ਵੀ ਇੱਥੇ ਪਾਵਰ ਬੈਂਕ ਸਾਰਾ ਕੁਝ, ਫੋਨ ਸਿਰਹਾਣੇ ਚਾਰਜ ਤੇ ਲਾ ਲਿਆ ਕਰਾਂਗੇ ਆਪਾਂ। ਗੱਡੀਆਂ ਕਮਰੇ 'ਚ ਆ, ਸਮਾਨ ਇੱਥੇ ਪਿਆ ਵੀ ਹੁਣ ਨਹਾ ਧੋ ਕੇ ਕਰਦੇ ਆ ਰੈਸਟ, ਤੇ ਕੱਲ੍ਹ ਨੂੰ ਫਿਰ ਤੁਹਾਨੂੰ ਆਗਰਾ ਸ਼ਹਿਰ ਦਿਖਾਉਂਦੇ ਆ। ਬਣੇ ਰਹੋ ਫਿਰ ਨਾਲ। ਸਮਾਂ ਰਾਤ ਦੇ ਬਈ 12 ਵੱਜ ਗਏ ਆ ਤੇ ਆਪਾਂ ਨਹਾ ਧੋ ਲਏ ਸੀਗੇ। ਅੱਜ ਆਪਾਂ ਕੇਸੀ ਨਹਾਉਣਾ ਸੀਗਾ, ਕੇਸੀ ਨਹਾ ਕੇ ਵੀ ਆਪਾਂ ਵਾਲ ਸੁਕਾ ਲਏ ਆ ਤੇ ਹੁਣ ਆਪਣੀ ਸੌਣ ਦੀ ਤਿਆਰੀ ਆ। ਤੇ ਬਾਕੀ ਆਪਾਂ ਤੁਹਾਨੂੰ ਕੱਲ੍ਹ ਨੂੰ ਮਿਲਦੇ ਆ ਸਵੇਰੇ। ਕੱਲ੍ਹ ਨੂੰ ਗੁਰੂ ਘਰ ਮੱਥਾ ਟੇਕ ਕੇ ਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਆਪਾਂ। ਇਹ ਗੁਰੂ ਤੇਗ ਬਹਾਦਰ ਜੀ ਦਾ ਇਤਿਹਾਸਿਕ ਗੁਰਦੁਆਰਾ। ਤੇ ਬਾਕੀ ਆਪਾਂ ਕੱਲ੍ਹ ਨੂੰ ਤਾਜ ਮਹਿਲ ਦੇਖਾਂਗੇ, ਹੋਰ ਅਕਬਰ ਦਾ ਮਕਬਰਾ ਇੱਥੇ, ਸਿਕੰਦਰ ਦੀ ਕਬਰ ਹੈਗੀ ਆ, ਸਾਰਾ ਤੁਹਾਡੇ ਨਾਲ ਬਈ ਦਿਖਾਵਾਂਗੇ, ਤੁਹਾਨੂੰ ਇਤਿਹਾਸ ਸਾਂਝਾ ਕਰਾਂਗੇ ਤੁਹਾਡੇ ਨਾਲ। ਤੇ ਬਾਕੀ ਬਈ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਇੰਨਾ ਕੁ ਪਿਆਰ ਬਣਾਈ ਰੱਖਿਓ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਗੁੱਡ ਨਾਈਟ ਬਈ।